ਕੇਂਦਰ ਸਰਕਾਰ ਵੱਲੋਂ ਚੌਦਾਂ ਫਸਲਾਂ ਦੇ ਉੱਪਰ MSP ਦੇਣ ਦਾ ਫੈਸਲਾ ਕੀਤਾ ਗਿਆ। ਕੇਂਦਰ ਸਰਕਾਰ ਦਾ ਦਾਅਵਾ ਹੈ ਕਿ ਕਿਸਾਨਾਂ ਦੇ ਹਿੱਤ ਦੇ ਵਿੱਚ ਤੇ ਕਿਸਾਨਾਂ ਦੇ ਹੱਕ ਵਿੱਚ ਪਹਿਲੀ ਕੈਬਨਿਟ ਦੇ ਅੰਦਰ ਹੀ ਅਜਿਹਾ ਫੈਸਲਾ ਲਿਆ ਗਿਆ ਜਿਹੜਾ ਕਿਸਾਨਾਂ ਦਾ ਹਿਤੈਸ਼ੀ ਹੈ। ਇਸ ਤੋਂ ਪਹਿਲਾਂ ਲਗਾਤਾਰ ਇਹ ਗੱਲ ਕਹੀ ਜਾ ਰਹੀ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ Modi ਨੇ ਪ੍ਰਧਾਨ ਮੰਤਰੀ ਦਾ ਅਹੁਦਾ ਸੰਭਾਲਦੇ ਜਿਹੜੀ ਪਹਿਲੀ ਫਾਈਲ ਤੇ ਦਸਤਖਤ ਕੀਤੇ ਉਹ ਸੀ ਕਿਸਾਨ ਨਿਧੀ ਯੋਜਨਾ, ਯਾਨੀ ਕਿਸਾਨਾਂ ਦੇ ਖਾਤਿਆਂ 'ਚ ਜਿਹੜੇ ਪੈਸੇ ਪਾਏ ਜਾਂਦੇ ਹੈ। ਸੋ ਇੱਕ ਸੁਨੇਹਾ ਕੇਂਦਰ ਸਰਕਾਰ ਨੇ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਨਵੀਂ ਜਿਹੜੀ ਪਾਰੀ ਸ਼ੁਰੂ ਕੀਤੀ ਹੈ ਉਹਦੇ 'ਚ ਭਾਜਪਾ ਤੇ ਉਹਦੇ ਜਿਹੜੇ ਹਮਾਇਤੀ ਧਿਰਾਂ ਉਹਨਾਂ ਵੱਲੋਂ ਕਿਸਾਨਾਂ ਦੇ ਹਿੱਤ 'ਚ ਆਉਣ ਵਾਲੇ ਦਿਨਾਂ 'ਚ ਹੋਰ ਵੀ ਵੱਡੇ ਫੈਸਲੇ ਲਏ ਜਾ ਸਕਦੇ ਆ। ਪਰ ਸਵਾਲ ਇਹ ਪੈਦਾ ਹੁੰਦਾ ਕਿ ਜਿਹੜਾ MSP ਦਾ ਫੈਸਲਾ ਲਿਆ, ਕੀ ਕਿਸਾਨ ਜਥੇਬੰਦੀਆਂ ਇਸ ਨੂੰ ਪ੍ਰਵਾਨ ਕਰਨਗੀਆਂ? ਕੀ ਜਿਹੜਾ ਫੈਸਲਾ ਲਿਆ ਗਿਆ ਇਹ ਮਾਰਕੀਟ ਜਾ ਕੇ ਲਾਗੂ ਹੋਏਗਾ? ਜੇ ਲਾਗੂ ਨਹੀਂ ਹੋਏਗਾ ਤਾਂ ਜ਼ਿੰਮੇਵਾਰੀ ਕੌਣ ਤੈਅ ਕਰੇਗਾ? ਪ੍ਰਾਈਵੇਟ ਪਲੇਅਰ ਜਿਸ ਭਾਅ ਦੇ ਉੱਤੇ ਫਸਲ ਨੂੰ ਖਰੀਦਣਗੇ, ਜਿਹੜਾ ਗੈਪ ਜਾਂ ਪਾੜਾ ਰਹੇਗਾ, ਉਸ ਪਾੜੇ ਦੀ ਭਰਪਾਈ ਕੌਣ ਕਰੇਗਾ? ਸੂਬਾ ਸਰਕਾਰ ਕਰੇਗੀ, ਕੇਂਦਰ ਸਰਕਾਰ ਕਰੇਗੀ? ਬਹੁਤ ਸਾਰੇ ਮਾਮਲੇ ਆ ਜਿਨ੍ਹਾਂ ਮਾਮਲਿਆਂ ਦੇ ਉੱਤੇ ਕੋਈ ਨਿਬੇੜਾ ਜਾਂ ਸਪਸ਼ਟ ਜਿਹੜਾ ਹੈਗਾ ਸਥਿਤੀ ਨਹੀਂ ਬਣੀ। ਇਸੇ ਕਰਕੇ ਕਿਸਾਨਾਂ ਵੱਲੋਂ, ਕਿਸਾਨ ਜਥੇਬੰਦੀਆਂ ਵੱਲੋਂ ਇਸ MSP ਦੇ ਮੁੱਦੇ ਤੇ ਇਹਨੂੰ ਰੱਦ ਕੀਤਾ ਗਿਆ ਔਰ ਕਿਹਾ ਗਿਆ ਕਿ ਜਦ ਤੱਕ MSP ਦੀ ਗਰੰਟੀ ਨਹੀਂ ਦਿੱਤੀ ਜਾਏਗੀ, ਇਹ ਯਕੀਨੀ ਨਹੀਂ ਬਣਾਇਆ ਜਾਏਗਾ ਕਿ ਮੱਕੀ ਦੀ ਫਸਲ ਦੀ ਕੀਮਤ ਤੈਅ ਕੀਤੀ ਗਈ ਹੈ, ਉਸ ਕੀਮਤ ਦੇ ਉੱਤੇ ਮੱਕੀ ਵਿਕੇਗੀ, ਝੋਨੇ ਦੀ ਫਸਲ ਉਸ ਕੀਮਤ ਦੇ ਉੱਤੇ ਫਸਲ ਵਿਕੇਗੀ। ਆਪਾਂ Punjab 'ਚ ਬੈਠੇ ਹਾਂ, ਸਾਰੇ ਜਾਣਦੇ ਹਾਂ ਕਣਕ ਤੇ ਝੋਨੇ ਦੇ ਉੱਤੇ MSP ਦੀ ਗਰੰਟੀ ਹੈ, ਤਾਂ ਕਿਸਾਨ ਬੀਜਦੇ ਹੈ ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਸਾਡੀ ਫਸਲ ਉਸੇ ਕੀਮਤ 'ਤੇ ਚੁੱਕੀ ਜਾਏਗੀ। ਕੁਝ ਫਸਲਾਂ ਹੋਰ ਵੀ ਆਪਾਂ ਕਪਾਹ ਦੀ ਗੱਲ ਕਰ ਲਈਏ, ਕਾਟਨ ਦੀ ਗੱਲ ਕਰ ਲਈਏ, ਕਾਟਨ ਵੀ ਘੱਟੋ ਘੱਟ ਕਾਟਨ ਕਾਰਪੋਰੇਸ਼ਨ ਹੈ ਜਿਸ ਦੀ ਕੀਮਤ ਡਿੱਗਦੀ ਹੈ ਤਾਂ ਕਾਟਨ ਕਾਰਪੋਰੇਸ਼ਨ ਵੀ ਮਾਮਲੇ ਦਖਲ ਦਿੰਦੀ ਹੈ, ਤਾਂ ਕਿਸਾਨਾਂ ਦੇ ਲਈ ਸਹਾਈ ਹੁੰਦੀ ਹੈ। ਆਮ ਤੌਰ ਤੇ Punjab ਤੇ ਹਰਿਆਣਾ ਦੀ ਜਿਹੜੀ ਕਾਟਨ ਹੈ ਉਹਦੀ ਮਾਰਕੀਟ ਡਿਮਾਂਡ ਹੀ ਇੰਨੀ ਹੈ ਕਿ ਫਸਲ ਛੇਤੀ ਕਿਤੇ ਡਿੱਗਦੀ ਨਹੀਂ। ਪਰ ਸਵਾਲ ਦੂਜੀਆਂ ਫਸਲਾਂ ਦਾ, ਸਵਾਲ ਮੂੰਗੀ ਦਾ, ਸਵਾਲ ਮੱਕੀ ਦਾ, ਇਸੇ ਤਰੀਕੇ ਨਾਲ ਬਾਜਰੇ ਦਾ, ਇਸੇ ਤਰੀਕੇ ਨਾਲ ਜਿਹੜੀ ਬਾਕੀ ਦੀਆਂ ਤਿਲ ਤੇਲ ਬੀਜ ਹੈ, ਦਾਲਾਂ, ਉਹਨਾਂ ਮਾਮਲਿਆਂ ਦੇ ਉੱਤੇ ਜੇ ਕੀਮਤ ਡਿੱਗਦੀ ਹੈ ਤਾਂ ਉਹਦੀ ਭਰਪਾਈ ਕੌਣ ਕਰੇਗਾ? ਭਾਜਪਾ ਦੇ ਆਗੂਆਂ ਦਾ ਕਹਿਣਾ ਹੈ ਕਿ ਕੇਂਦਰ ਸਰਕਾਰ ਨੇ ਜਿਹੜੀ MSP ਦਾ ਐਲਾਨ ਕੀਤਾ ਹੈ, ਜੇ ਕੀਮਤ ਉਸ ਤੇ ਨਹੀਂ ਵਿਕਦੀ ਤਾਂ ਉਹਦੇ ਤੇ ਸੂਬਾ ਸਰਕਾਰ ਤੇ ਕੇਂਦਰ ਸਰਕਾਰ ਰਲ ਕੇ ਜਿਹੜਾ ਕੋਈ ਭਰਪਾਈ ਕਰਨਗੀਆਂ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਕਈ ਸੂਬੇ ਤਾਂ ਅਜਿਹੇ ਹੈ ਜਿੱਥੇ ਕੇਂਦਰ ਤੇ ਸੂਬਾ ਸਰਕਾਰਾਂ ਦੀ ਆਪਸ ਵਿੱਚ ਬਣਦੀ ਨਹੀਂ। ਬੰਗਾਲ 'ਚ ਸਹਿਮਤੀ ਹੋ ਪਾਏਗੀ? Punjab 'ਚ ਸਹਿਮਤੀ ਹੋ ਪਾਏਗੀ?
ਕੇਰਲਾ 'ਚ ਸਹਿਮਤੀ ਹੋ ਪਾਏਗੀ? ਹਿਮਾਚਲ ਸਹਿਮਤੀ ਹੋ ਪਾਏਗੀ? ਇੱਦਾਂ ਹੋਰ ਵੀ ਕਈ ਸੂਬੇ ਹੋਣਗੇ ਜਿਨ੍ਹਾਂ ਸੂਬਿਆਂ ਤੇ ਸਿੱਧੇ ਤੌਰ ਤੇ ਕੇਂਦਰ ਤੇ ਸੂਬਾ ਸਰਕਾਰਾਂ ਨੇ ਲਕੀਰ ਖਿੱਚੀ ਹੈ, ਕਿਸਾਨਾਂ ਦੇ ਮੁੱਦਿਆਂ ਤੇ ਸਹਿਮਤੀ ਕਿਵੇਂ ਬਣ ਸਕਦੀ ਹੈ? ਸੋ ਜਦ ਤੱਕ ਸਪਸ਼ਟ ਫੈਸਲਾ ਕੇਂਦਰ ਵੱਲੋਂ ਨਹੀਂ ਲਿਆ ਜਾਏਗਾ ਕਿ ਮੰਡੀਕਰਨ ਕਰਦਿਆਂ ਮੰਡੀ ਦੇ ਵਿੱਚ ਜਾ ਕੇ ਜਦੋਂ ਫਸਲ ਪਹੁੰਚ ਜਾਂਦੀ ਹੈ ਤਾਂ ਉਸ ਦੀ ਇਹ ਗਰੰਟੀ ਹੋਏ, ਕਾਨੂੰਨੀ ਗਰੰਟੀ ਹੋਏ ਕਿ ਘੱਟੋ ਘੱਟ ਇਸ ਸਹਿ ਕੀਮਤ ਦੇ ਉੱਤੇ ਫਸਲ ਜਿਹੜੀ ਹੈ ਖਰੀਦੀ ਜਾਏਗੀ। ਜੇ ਕੋਈ ਉਸਦੀ ਅਵਗਿਆ ਕਰਦਾ ਤਾਂ ਉਹਦੀ ਜ਼ਿੰਮੇਵਾਰੀ ਤੈਅ ਹੋਣੀ ਚਾਹੀਦੀ ਹੈ। ਜਦ ਤੱਕ ਜ਼ਿੰਮੇਵਾਰੀ ਤੈਅ ਨਹੀਂ ਹੋਏਗੀ ਤਦ ਤੱਕ ਕਿਸਾਨ ਮੰਡੀਆਂ 'ਚ ਇਸੇ ਤਰੀਕੇ ਨਾਲ ਰੁਲਦਾ ਰਹੇਗਾ। ਸੋ ਕਿਸਾਨ ਜਥੇਬੰਦੀਆਂ ਦਾ ਜਿਹੜਾ ਖਦਸ਼ਾ ਆਪਣੇ ਆਪ ਜਿਸ ਦਾ ਪ੍ਰਗਟਾਵਾ ਕੀਤਾ ਗਿਆ ਬਿਲਕੁਲ ਵਾਜਿਬ ਹੈ। MSP ਦਾ ਐਲਾਨ ਕਰਨਾ ਆਪਣੇ ਆਪ 'ਚ ਇੱਕ ਗੱਲ ਹੈ, ਪਰ MSP ਤੇ ਫਸਲ ਨੂੰ ਖਰੀਦਣਾ, ਉਸ ਨੂੰ ਲਾਗੂ ਕਰਨਾ ਦੂਜੀ ਗੱਲ ਹੈ। ਕਿਸਾਨਾਂ ਦਾ ਤਜਰਬਾ Punjab 'ਚ ਵੀ ਕਿਸਾਨਾਂ ਨੇ ਦੇਖਿਆ ਕਿ ਕਿਸੇ ਵੇਲੇ ਸਰਕਾਰ ਵੱਲੋਂ ਕੁਝ ਫਸਲਾਂ ਦੇ ਉੱਤੇ ਐਲਾਨ ਕੀਤਾ ਗਿਆ ਕਿ ਅਸੀਂ MSP ਦਿਆਂਗੇ, ਮੁੜ ਕੇ MSP ਲਈ ਪੈਸਾ ਕਿੱਥੋਂ ਆਉਣਾ ਸੂਬਾ ਸਰਕਾਰਾਂ ਕੋਲੇ? ਸੋ ਕੇਂਦਰ ਨੇ ਜਿਹੜੀਆਂ ਕੁਝ ਫਸਲਾਂ ਉੱਤੇ MSP ਦੀ ਗਰੰਟੀ ਦਿੱਤੀ ਹੈ, ਉਹਦੇ ਤੇ ਕਿਸਾਨਾਂ ਨੇ ਭਰੋਸਾ ਵੀ ਕੀਤਾ। ਹੁਣ ਕੀ ਬਾਕੀ ਜਿਹੜੀਆਂ ਫਸਲਾਂ ਦਾ ਐਲਾਨ ਕੀਤਾ ਗਿਆ ਉਹਨਾਂ ਤੇ ਕਾਨੂੰਨੀ ਗਰੰਟੀ ਮਿਲੇਗੀ? ਜੇ ਕਾਨੂੰਨੀ ਗਰੰਟੀ ਮਿਲਦੀ ਹੈ ਤਾਂ ਕਿਸਾਨ ਨੂੰ ਕੋਈ ਇਤਰਾਜ਼ ਨਹੀਂ, ਕਿਸਾਨ ਫਸਲ ਬੀਜਣ ਦੇ ਲਈ ਤਿਆਰ ਹੈ। ਜੇ ਬਗੈਰ ਕਾਨੂੰਨੀ ਗਰੰਟੀ ਦੇ ਕੇਵਲ MSP ਦਾ ਕੈਬਨਿਟ ਦੇ ਵਿੱਚ ਐਲਾਨ ਕੀਤਾ ਗਿਆ ਤਾਂ ਕਿਧਰੇ ਕਿਸਾਨਾਂ ਨੂੰ ਇਹ ਲੱਗਦਾ ਹੈ ਕਿ ਉਹਨਾਂ ਦੀਆਂ ਅੱਖਾਂ 'ਚ ਘੱਟਾ ਪਾਉਣ ਦੇ ਬਰਾਬਰ ਹੈ ਇਹ MSP, ਕਿਉਂਕਿ ਪਿਛਲਾ ਤਜਰਬਾ ਇਹ ਦੱਸਦਾ ਹੈ, ਲੰਮੇ ਅੰਦੋਲਨ, ਲੰਮੀਆਂ ਲੜਾਈਆਂ ਦੱਸਦੀਆਂ ਕਿ ਜਦ ਤੱਕ ਜਿਹੜਾ ਹੈਗਾ ਠੋਸ ਫੈਸਲਾ ਨਹੀਂ ਲਿਆ ਜਾਏਗਾ, ਕੇਵਲ ਐਲਾਨ ਹੋਣ ਦੇ ਨਾਲ ਕਿਸਾਨਾਂ ਦੀ ਜੇਬ 'ਚ ਪੈਸਾ ਉਸ MSP ਦਾ ਨਹੀਂ ਆਏਗਾ।